ਹੈਲੋ ਜੀ, ਸਤਿ ਸ਼੍ਰੀ ਅਕਾਲ। ਅੱਜ ਆਪਾਂ ਤੁਹਾਨੂੰ ਜਿਹੜਾ ਪਲਾਸਟਿਕ ਵਾਲੇ ਪਲਾਜ਼ੋ ਦੀ ਹੈ ਜਿਹੜੀ ਸਿਲਾਈ ਦੱਸਾਂਗੇ ਵੀ ਅਸੀਂ ਕਿਵੇਂ ਕਰਦੇ ਹਾਂ। ਇਹ ਜੀ ਆਪਾਂ ਲਾਈਨਿੰਗ ਵੀ ਲਾਉਣੀ ਹੈ ਤੇ ਤੇ ਲਾਈਨਿੰਗ ਜਿਹੜੀ ਹੈ ਜੀ ਉੱਪਰ ਧਰ ਕੇ ਆਪਾਂ ਨੇ ਕੱਟੀ ਹੈ ਪਲਾਜ਼ੋ ਦੇ। ਪਲਾਜ਼ੋ ਦੇ ਜੀ ਉੱਪਰ ਧਰ ਕੇ ਆਪਾਂ ਨੇ ਲਾਈਨਿੰਗ ਕੱਟ ਲਈ ਤੇ ਇਲਾਸਟਿਕ ਵਾਲਾ ਪੈਂਟ ਪਲਾਜ਼ੋ ਇਹ ਆਪਣਾ। ਅਸੀਂ ਉਹਦੇ ਕਟਿੰਗ ਵਿੱਚ ਵੀ ਦੱਸਿਆ ਸੀਗਾ ਵੀ ਇੱਥੋਂ ਆਹ ਖਿੱਚ ਕੀ ਕੀ ਕਾਰਨ ਆ ਵੀ ਜਿਹੜੀ ਆ ਖਿੱਚ ਪੈਂਦੀ ਆ। ਕਈ ਭੈਣਾਂ ਕਹਿੰਦੀਆਂ ਨੇ ਵੀ ਸਾਡਾ ਪਲਾਜ਼ੋ ਘੁੰਮਦਾ, ਪਰ ਸਾਨੂੰ ਇਦਾਂ ਦੀ ਕੋਈ ਪ੍ਰੋਬਲਮ ਨਹੀਂ ਆਉਂਦੀ ਹੈਗੀ ਤੇ ਜੀ ਇਹਦੀ ਫਿਟਿੰਗ ਵੀ ਬਹੁਤ ਵਧੀਆ ਰਹਿੰਦੀ ਹੈ। ਤੇ ਉਹਦੇ ਬਾਰੇ ਦੱਸਾਂਗੇ ਵੀ ਅਸੀਂ ਸਿਲਾਈ ਇਹਦੀ ਕਿੱਦਾਂ ਕਰਦੇ ਹਾਂ। ਚਲੋ ਜੀ, ਹੁਣ ਆਪਾਂ ਸਿਲਾਈ ਕਰਦੇ ਹਾਂ। ਹਾਂਜੀ, ਹੁਣ ਆਪਾਂ ਨੇ ਜਿਹੜੇ ਬੈਕ ਪੀਸ ਨੇ ਝੋਲੀ ਵਾਲੀ ਸਿਲਾਈ ਲਗਾਵਾਂਗੇ, ਉਹ ਜੋੜ ਲਏ ਆਪਾਂ ਨੇ। ਆਹ ਦੇਖੋ ਜੀ, ਨਾਲ ਲਾਈਨਿੰਗ ਵੀ। ਸਭ ਤੋਂ ਪਹਿਲਾਂ ਜੀ ਆਪਾਂ ਝੋਲੀ ਵਾਲੀ ਸੀਨ ਲਗਾਵਾਂਗੇ। ਕੱਪੜਾ ਸੈੱਟ ਕਰ ਲੈਣਾ ਤੇ ਇੱਥੇ ਝੋਲੀ ਵਾਲੀ ਸੀਨ ਲਗਾਉਣੀ ਆਪਾਂ ਨੇ। ਸਿਲਾਈ ਜਿਹੜੀ ਹੈ ਜੀ ਆਪਾਂ ਖਿੱਚ ਕੇ ਲਗਾਉਣੀ ਹੈ ਤਾਂ ਜੋ ਜਿਹੜੀ ਆਪਣੀ ਸਿਲਾਈ ਹੈ ਵੀ ਟੁੱਟੇ ਨਾ। ਐਂ ਖਿੱਚ ਕੇ ਸਿਲਾਈ ਲਗਾਉਣੀ ਹੈ ਜੀ। ਐਦਾਂ ਹੀ ਸਿਲਾਈ ਜੀ ਆਪਾਂ ਫਰੰਟ ਪੀਸ ਦੇ ਪੀਸ ਜੋੜ ਕੇ ਦੋਏ ਜੀ ਝੋਲੀ ਵਾਲੀ ਸਿਲਾਈ ਲਗਾਵਾਂਗੇ। ਹੁਣ ਜੀ ਆਪਾਂ ਸਿਲਾਈ ਨੂੰ ਦੱਬਾਂਗੇ। ਹੁਣ ਜੀ ਸਿਲਾਈ ਜਿਹੜੀ ਆਪਾਂ ਨੇ ਲਗਾਈ ਹੈ ਜੀ, ਆਹ ਸਿਲਾਈ ਹੁਣ ਆਪਾਂ ਦੱਬਾਂਗੇ ਝੋਲੀ ਵਾਲੀ। ਸਾਰੀ ਸਿਲਾਈ ਲਗਾ ਲੈਣੀ ਹੈ। ਹਾਂਜੀ, ਹੁਣ ਜਿਹੜੀ ਆਪਾਂ ਝੋਲੀ ਵਾਲੀ ਸਿਲਾਈ ਸੀ ਉਹ ਗੁੰਮ ਕਰ ਲਈ। ਇੱਦਾਂ ਦੇਖੋ ਸੀਨ ਆਈ ਆਪਣੀ। ਹੁਣ ਜੀ ਆਪਾਂ ਜਿਹੜੀ ਆਹ ਆਹ ਸਿਲਾਈ ਹੈਗੀ ਸਾਈਡਾਂ ਵਾਲੀ, ਇਹ ਖਿੱਚ ਕੇ ਲਗਾਵਾਂਗੇ, ਇਹ ਖਿੱਚ ਕੇ ਲਗਾਵਾਂਗੇ ਜੀ। ਹੁਣ ਇਹ ਇੱਧਰਲੀ ਸਾਈਡੋਂ ਲੱਗੂਗੀ, ਇੱਥੋਂ ਬਰਾਬਰ ਕਰਕੇ ਆਪਾਂ ਝੋਲੀ ਵਾਲੀ ਸਿਲਾਈ ਲਗਾਵਾਂਗੇ। ਇਹ ਆਪਾਂ ਨੀਚੇ ਕਟਾਮ ਸੀ ਜੀ, ਲਾਈਨਿੰਗ ਆਪਾਂ ਤਿੰਨ ਚਾਰ ਉਂਗਲ ਘੱਟ ਰੱਖੀ ਹੈ ਤੇ ਨੀਚੇ ਫੋਲਡ ਕਰ ਲਈ।
ਨੀਚੇ ਕਟਾਮ ਸੀਗੇ ਤੇ ਆਪਾਂ ਨੇ ਥੋੜੀ ਉੱਪਰ ਨੂੰ ਇਹ ਰੱਖੀ ਹੈ ਲਾਈਨਿੰਗ। ਹੁਣ ਜੀ ਆਪਣੀ ਆਹ ਸਿਲਾਈ ਆਪਾਂ ਲਾਉਣੇ ਆ, ਇੱਥੋਂ ਆਪਾਂ ਆਹ ਸਿਲਾਈ ਲਗਾਉਣੇ ਆ ਜੀ ਤੇ ਸਿਲਾਈ ਲਗਾਵਾਂਗੇ। ਇਦਾਂ ਹੀ ਸਿਲਾਈ ਜੀ ਆਪਾਂ ਦੂਸਰੀ ਲਗਾਉਣੀ ਆ, ਫਿਰ ਆਪਾਂ ਲਗਾਵਾਂਗੇ ਆ ਜੀ ਝੋਲੀ ਵਾਲੀ ਸਿਲਾਈ। ਨਹੀਂ ਜੀ ਆਪਾਂ ਉਰੇ ਜੇਬ ਵੀ ਲਗਾਉਂਦੇ। ਜਿਹੜੀ ਭੈਣ ਦਾ ਇਹ ਪਲਾਜ਼ੋ ਹੈ ਜੀ, ਉਹ ਕਹਿੰਦੀ ਸਾਨੂੰ ਐਡੀ ਜੇਬ ਦੀ ਜ਼ਰੂਰਤ ਵੀ ਨਹੀਂ ਹੈਗੀ, ਵੀ ਜੇਬ ਨਾ ਲਗਾਇਓ। ਆਪਾਂ ਲਾਸਟਿਕ ਵਾਲੇ ਪਲਾਜ਼ੋ ਤੇ ਵੀ ਜੇਬ ਲਗਾ ਸਕਦੇ ਆ, ਪੈਂਟ ਵਾਲੇ ਤੇ ਤਾਂ ਲੱਗਣੀ ਓ ਲੱਗਣੀ ਹੈ ਜੀ ਜੇਬ। ਇਦਾਂ ਹੀ ਸਿਲਾਈ ਆਪਾਂ ਦੂਸਰੀ ਸਾਈਡ ਲਗਾ ਲੈਣੀ ਹੈ। ਜਦੋਂ ਆਪਣੀ ਇਹ ਸਿਲਾਈ ਪੂਰੀ ਹੋਣ ਵਾਲੀ ਸੀ ਆਹ, ਹੁਣ ਜਦ ਆਪਾਂ ਇਲਾਸਟਿਕ ਪਾਉਣੇ ਆ, ਇੱਥੇ ਟੱਕ ਨਹੀਂ ਲਗਾਉਂਦੇ ਜਿੰਨਾ ਆਪਾਂ ਫੋਲਡ ਕਰਨਾ ਜੀ ਉੱਪਰੋਂ, ਇਹ ਟੱਕ ਜੀ ਬਰਾਬਰ ਹੋਣੇ ਚਾਹੀਦੇ ਨੇ, ਨਾ ਕਿ ਵਧਵਾਂ ਨਾ ਕਿ ਘਟਵਾਂ। ਇੱਥੋਂ ਜੀ ਉੱਪਰ ਚਾਹੇ ਆਪਣਾ ਮਾੜਾ ਮੋਟਾ ਕੱਪੜਾ ਵੱਧ ਜੇ ਘੱਟ ਜੇ ਕੋਈ ਚੱਕਰ ਨਹੀਂ, ਆਹ ਟੱਕ ਆਪਣੇ ਬਰਾਬਰ ਹੋਣੇ ਚਾਹੀਦੇ ਨੇ। ਇਹ ਗੱਲ ਦਾ ਜੀ ਧਿਆਨ ਰੱਖਣਾ, ਬਰਾਬਰ ਹੋਣੇ ਚਾਹੀਦੇ ਨੇ ਜੀ। ਸਿਲਾਈ ਹੈ ਜਿਹੜੀ ਲਗਾ ਚੁੱਕੇ ਆ। ਹੁਣ ਜੀ ਆਪਾਂ ਝੋਲੀ ਵਾਲੀ ਸਿਲਾਈ ਲਗਾਵਾਂਗੇ। ਆ ਝੋਲੀ ਵਾਲੀ ਦੀ ਇੱਥੋਂ ਜੀ ਝੋਲੀ ਵਾਲੀ ਸਿਲਾਈ ਆਪਾਂ ਮਿਲਾ ਲੈਣੀ ਹੈ। ਇਧਰੋਂ ਜੀ ਆਪਾਂ ਨੇ ਆਹ ਦੋਏ ਨੀਚੇ ਵਾਲੇ ਇੱਥੋਂ ਬਰਾਬਰ ਕਰ ਲੈਣੇ ਨੇ। ਆ ਦੇਖੋ ਜੀ, ਹੁਣ ਇੱਕ ਪਾਸਾ ਦਾ ਢਿੱਲ ਦੇ ਰਿਹਾ, ਇੱਕ ਦੀ ਆਪਾਂ ਨੂੰ ਖਿੱਚ ਮਾਰ ਰਹੀ ਹੈਗੀ। ਜਦੋਂ ਆਪਾਂ ਪੂਰਾ ਐ ਖਿੱਚ ਕੇ ਸਿਲਾਈ ਲਗਾਵਾਂਗੇ ਜੀ ਬਰਾਬਰ ਕਰਕੇ ਇਧਰੋਂ ਵੀ ਤੇ ਇਧਰੋਂ ਵੀ, ਤਾਂ ਜੀ ਇਹ ਜਿਹੜੀ ਆਪਣੀ ਹੈ ਪਲਾਜ਼ੋ 'ਚ ਖਿੱਚ ਨਹੀਂ ਪੈਂਦੀ। ਮੇਨ ਗੱਲ ਬਸ ਜਿਹੜੀ ਆ ਪਲਾਜ਼ੋ ਦੀ ਹੈ ਇੱਥੋਂ ਹੀ ਆ ਜੀ, ਨਾ ਆਪਣਾ ਪਲਾਜ਼ੋ ਘੁੰਮੇ ਤੇ ਨਾ ਹੀ ਇਹਦੀ ਸਿਲਾਈ 'ਚ ਵੀ ਆਪਾਂ ਨੂੰ ਬਹੁਤ ਧਿਆਨ ਰੱਖਣਾ ਪੈਂਦਾ ਜੀ ਆਹ ਸਿਲਾਈ ਦਾ। ਜਦ ਝੋਲੀ ਵਾਲੀ ਆਪਾਂ ਸਿਲਾਈ ਮਾਰਦੇ ਹਾਂ ਵੀ ਇਹਦੇ ਨਾਲ ਜੀ ਖਿੱਚ ਨਹੀਂ ਪੈਣੀ ਚਾਹੀਦੀ। ਜਿਹੜੀ ਆ ਝੋਲੀ ਵਾਲੀ ਸਿਲਾਈ ਲਗਾਉਣ ਲੱਗੇ ਹਾਂ ਆਪਾਂ, ਤੁਹਾਨੂੰ ਦੱਸਿਆ ਇੱਥੋਂ ਵੀ ਖਿੱਚ ਕੇ ਰੱਖਣਾ ਤੇ ਆ ਝੋਲੀ ਕੋਲੋਂ ਵੀ ਜੀ ਬਰਾਬਰ ਰੱਖਣਾ ਆਪਾਂ ਨੇ। ਹੁਣ ਇਹ ਆਪਾਂ ਖਿੱਚ ਕੇ ਸਿਲਾਈ ਮਾਰਾਂਗੇ, ਖਿੱਚ ਕੇ ਕੱਪੜਾ ਜਿਹੜਾ ਵਧਵਾਂ ਘਟਵਾਂ ਪੂਰਾ ਕਰਾਂਗੇ।
ਆਹ ਸੀ ਜੀ। ਹੁਣ ਆ ਦੇਖੋ, ਇੱਕ ਕੱਪੜਾ ਤਾਂ ਖਿੱਚ ਮਾਰ ਰਿਹਾ, ਇੱਕ ਢਿੱਲ ਦੇ ਰਿਹਾ। ਹੁਣ ਇਹ ਆਪਾਂ ਉਹ ਵੀ ਕੱਪੜੇ ਦੇ ਇੱਕ ਦੋ ਟੱਕ ਲਗਾ ਲੈਣੇ ਨੇ, ਜਿਹੜਾ ਆਪਾਂ ਨੂੰ ਐਂ ਲੱਗਦਾ ਵੀ ਖਿੱਚ ਮਾਰ ਰਿਹਾ ਝੋਲੀ ਕੋਲੋਂ ਜੀ ਮਾੜੇ ਮਾੜੇ। ਕੱਪੜਾ ਪੂਰਾ ਖਿੱਚ ਕੇ ਰੱਖਣਾ ਜੀ ਤੇ ਬਰਾਬਰ ਕਰਕੇ ਰੱਖਣਾ। ਹਾਂਜੀ, ਐ ਖਿੱਚ ਕੇ ਮਾਰਨੀ ਆ ਸਿਲਾਈ। ਇੱਥੋਂ ਪੂਰਾ ਕੱਪੜਾ ਆਪਾਂ ਨੇ ਬਰਾਬਰ ਰੱਖਣਾ ਜੀ। ਕੱਪੜਾ ਬਰਾਬਰ ਰੱਖ ਕੇ ਪੂਰੀ ਸਿਲਾਈ ਮਾਰਨੀ ਇਹ। ਆਰੋਂ ਜੀ ਆਪਾਂ ਨੇ ਬਰਾਬਰ ਰੱਖਣਾ। ਇਧਰੋਂ ਵੀ ਆਪਾਂ ਨੇ ਜੀ ਹੁਣ ਬਰਾਬਰ ਕਰ ਲੈਣਾ। ਜਿਹੜਾ ਕੱਪੜਾ ਦੇਖੋ, ਇੱਕ ਤਾਂ ਵੱਧ ਰਿਹਾ, ਇੱਕ ਦੀ ਢਿੱਲ ਪੈ ਰਹੀ ਹੈ। ਇਹ ਆਪਾਂ ਨੇ ਬਰਾਬਰ ਕਰਕੇ ਜੀ ਹੁਣ ਇਹ ਆਹ ਕਸਿਆ ਜਾ ਰਿਹਾ, ਆਹ ਢਿੱਲ ਦੇ ਰਿਹਾ ਆਪਣਾ ਕੱਪੜਾ। ਆਹ ਜਿਹੜਾ ਕਸਿਆ ਜਾ ਰਿਹਾ ਜੀ, ਇਹ ਤੇ ਦੋ ਕੁ ਲਾਉਣੇ ਨੇ ਟੱਕ ਆਪਾਂ। ਤੇ ਕੱਪੜਾ ਜੀ ਬਰਾਬਰ ਰੱਖਣਾ। ਤਾਂ ਖਿੱਚ ਕੇ ਪੂਰੀ ਸਿਲਾਈ ਲਗਾਉਣੀ ਹੈ। ਇੱਦਾਂ ਸਾਰੀ ਆਪਾਂ ਨੇ ਜਿਹੜੀ ਆਪਣੀ ਸਿਲਾਈ ਹੈ ਕੰਪਲੀਟ ਕਰ ਲੈਣੀ ਹੈ। ਹਾਂਜੀ, ਇੱਦਾਂ ਆਪਾਂ ਨੇ ਇਹ ਸਿਲਾਈ ਲਗਾ ਲਈ ਦੇਖੋ। ਹੁਣ ਇਹ ਆਪਾਂ ਡਬਲ ਕਰ ਦੇਣੀ ਹੈ। ਹਾਂਜੀ, ਹੁਣ ਸਿਲਾਈ ਲਗਾਉਣ ਤੋਂ ਬਾਅਦ ਜੀ ਹੁਣ ਆਪਾਂ ਕਰਾਂਗੇ ਪ੍ਰੈਸ ਇਹ ਤੇ। ਆਪਾਂ ਇਹ ਪ੍ਰੈਸ ਜਿਹੜੀ ਇਹਦੀ ਸਿੱਧੇ ਪਾਸੇ ਤੇ ਕਰਨੀ ਹੈ। ਸਿਲਾਈ ਖਿੱਚ ਕੇ ਰੱਖਣੀ ਹੈ ਪੂਰੀ, ਖਿੱਚ ਕੇ ਪ੍ਰੈਸ ਮਾਰਨੀ ਹੈ ਜੀ ਸਾਰੀਆਂ ਸਿਉਂ। ਹਾਂਜੀ, ਹੁਣ ਆਪਾਂ ਲਾਸਟਿਕ ਕੱਟਦੇ ਹਾਂ ਇਹਦੀ। ਚੌਦਾਂ ਇੰਚ ਜੀ ਆਪਾਂ ਨੂੰ ਲਾਸਟਿਕ ਬਹੁਤ ਹੈਗੀ।
ਚੌਦਾਂ ਇੰਚ ਇਲਾਸਟਿਕ ਪਾਵਾਂਗੇ ਜੀ ਆਪਾਂ ਹੁਣ। ਹੁਣ ਪਹਿਲਾਂ ਆਪਾਂ ਇਲਾਸਟਿਕ ਦੇ ਇੱਥੇ ਜੋੜ ਲਗਾ ਲਾਂਗੇ ਐਦਾਂ ਜੀ। ਐਦਾਂ ਜੋੜ ਲਗਾਉਣ ਤੋਂ ਬਾਅਦ ਜੀ ਬਸ ਨਾਲ ਅਟੈਚ ਕਰ ਦਾਂਗੇ ਇਲਾਸਟਿਕ। ਹਾਂਜੀ, ਹੁਣ ਆਪਾਂ ਨੇ ਘੇਰਾ ਜਿਹੜਾ ਹੈ ਸਾਰਾ ਫੋਲਡ ਕਰ ਲੈਣਾ, ਐਦਾਂ ਕੱਚੀ ਸਿਲਾਈ ਲਗਾ ਲੈਣੀ ਹੈ। ਹਾਂਜੀ, ਹੁਣ ਆਪਾਂ ਜਿੰਨੀ ਲੰਬਾਈ ਆਪਾਂ ਨੂੰ ਚਾਹੀਦੀ ਹੈ ਉਨੀ ਲੰਬਾਈ ਤੇ ਨਿਸ਼ਾਨ ਲਗਾ ਕੇ ਜੀ ਆਪਾਂ ਕੱਪੜਾ ਇਦਾਂ ਫੋਲਡ ਕਰ ਲੈਣਾ। ਜਿੰਨੀ ਆਪਾਂ ਨੂੰ ਝੋਲੀ ਚਾਹੀਦੀ ਹੈ ਉਹ 'ਤੇ ਨਿਸ਼ਾਨ ਲਗਾ ਲੈਣਾ। ਤੇ ਫਿਰ ਆਪਾਂ ਜੀ ਹੁਣ ਆਹ ਇੱਕ ਸੀਨ ਲਗਾਵਾਂਗੇ। ਇਹ ਇਲਾਸਟਿਕ ਤੇ ਨਹੀਂ ਲਗਾਉਣੀ, ਇਹ ਆਪਾਂ ਕੱਪੜੇ ਤੇ ਲਗਾਉਣੀ ਹੈ। ਹਾਂਜੀ, ਹੁਣ ਆਪਾਂ ਸਿਲਾਈ ਲਗਾਵਾਂਗੇ। ਹਾਂਜੀ, ਇੱਦਾਂ ਆਪਾਂ ਨੇ ਇਹ ਸਾਰੀ ਸਿਲਾਈ ਕੰਪਲੀਟ ਕਰ ਲੈਣੀ ਹੈ ਲਗਾ ਕੇ ਜੀ। ਹਾਂਜੀ, ਹੁਣ ਆਪਾਂ ਨੇ ਇੱਕ ਸਿਲਾਈ ਤਾਂ ਇਹਦੀ ਦੇਖੋ ਲਗਾ ਲਈ ਹੈ। ਹੁਣ ਜੀ ਆਪਾਂ ਇੱਕ ਦੂਸਰੀ ਸਿਲਾਈ ਲਗਾਵਾਂਗੇ। ਹੁਣ ਕੱਪੜਾ ਜੀ ਨਾਲ ਤਾਂ ਇੱਥੋਂ ਫੜਨਾ, ਨਾਲ ਇੱਥੋਂ ਫੜਨਾ। ਹੁਣ ਇਹ ਕੱਪੜਾ ਆਪਾਂ ਨੇ ਐਵੇਂ ਖਿੱਚਣਾ। ਐਂ ਖਿੱਚਣ ਤੋਂ ਬਾਅਦ ਜੀ ਹੁਣ ਇੱਕ ਟਾਂਕਾ ਉਰੇ ਲਗਾਵਾਂਗੇ ਤੇ ਉਰੇ ਲਗਾਵਾਂਗੇ ਜੀ, ਫਿਰ ਆਪਾਂ ਇੱਕ ਸਿਲਾਈ ਲਗਾ ਦਾਂਗੇ। ਹਾਂਜੀ, ਹੁਣ ਆਪਾਂ ਨੇ ਇਲਾਸਟਿਕ ਪਲਾਜ਼ੋ ਦੇ ਪਾ ਲਈ। ਦੇਖੋ ਕਿੰਨੀ ਸੋਹਣੀ ਇਲਾਸਟਿਕ ਪਈ ਹੈ ਤੇ ਪ੍ਰੈਸ ਵੀ ਕਰ ਲਈ ਹੁਣ ਇਹਦੇ। ਦੇਖੋ ਆਪਣਾ ਪਲਾਜ਼ੋ ਬਣ ਕੇ ਜਿਹੜਾ ਇਲਾਸਟਿਕ ਵਾਲਾ ਰੈਡੀ ਹੋ ਗਿਆ। ਬਹੁਤ ਸੋਹਣਾ ਸਟਿਚ ਹੋਇਆ ਇਹ। ਹਾਂਜੀ, ਤੁਸੀਂ ਕਮੈਂਟਾਂ ਵਿੱਚ ਜ਼ਰੂਰ ਦੱਸਣਾ ਵੀ ਸਾਡੀ ਵੀਡੀਓ ਇਹ ਕਿੱਦਾਂ ਦੀ ਲੱਗੀ। ਅਗਲੀ ਵੀਡੀਓ 'ਚ ਜੀ ਆਪਾਂ ਫਿਰ ਮਿਲਾਂਗੇ। ਧੰਨਵਾਦ।